ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਇਸ ਮੈਚ ਦਾ ਮੈਂ ਪੂਰਾ ਐਨਾਲਿਸਿਸ ਕਰ ਰਿਹਾ ਸੀਗਾ। ਜਿੱਤ ਹਾਰ ਜਿਹੜੀ ਉਹ ਆਪਣੇ ਹੱਥ ਹੈ, ਪ੍ਰਭੂ ਦੇ ਹੱਥ ਹੈ। ਪਰ ਜੋ ਤੈਂ ਅੱਜ ਪੁੱਤਰਾ ਕਬੱਡੀਆਂ ਪਾਈਆਂ ਨੇ ਇਸ ਮੈਚ ਦੇ ਵਿੱਚ, ਕਿਉਂਕਿ ਤੂੰ ਕੁਝ ਸਮਾਂ ਜਿਹੜਾ ਮੈਚਾਂ ਤੋਂ ਬਾਹਰ ਰਿਹਾ, ਕੋਈ ਸੱਟ ਲੱਗ ਗਈ, ਪਰ ਅੱਜ ਤੇਰੀ ਮੈਂ ਖੇਡ ਵੇਖ ਕੇ ਬਹੁਤ ਖੁਸ਼ ਹੋਇਆ ਕਿ ਤੂੰ ਮੁੜ ਕੇ ਉਸੇ ਬੁਲੰਦੀਆਂ ਤੇ ਹੈ। ਪਰ ਅੱਜ ਤੈਂ ਜਿਹੜੀਆਂ ਕਬੱਡੀਆਂ ਪਾਈਆਂ, ਬੜੀਆਂ ਸਾਫ਼ ਸੁਥਰੀਆਂ ਕਬੱਡੀਆਂ ਪਾਈਆਂ। ਪਰ ਜੋ ਅੱਜ ਮੇਰੇ ਪੰਜਾਬੀ ਵੀਰੋ, ਸ਼ੀਲੂ ਜਿਹੜਾ ਕੈਨੇਡਾ ਵਿੱਚ ਵੀ ਇੰਨਾ ਨਹੀਂ ਨੱਚਿਆ, ਸ਼ੀਲੂ ਜਿੰਨਾ ਅੱਜ ਚੱਕ ਰਾਮੂ ਵਿੱਚ ਨੱਚਿਆ, ਅਰਸ਼ ਚੋਹਲਾ ਸਾਹਿਬ ਨੇ ਵੀ ਯੂਟਿਊਬ ਤੇ ਕਿਹਾ ਕਿ ਸ਼ੀਲੂ ਨੰਬਰ 1 ਹੈ। ਪਰ ਉਹਦੀ ਖੇਡ ਫੂਲੇ, ਤੈਂ ਵੀ ਮੋਹਰੇ ਭੰਗੜਾ ਪਾ ਕੇ ਦੱਸ ਦਿੱਤਾ ਕਿ ਮੁੰਡੇ ਖਾਲਸਾ ਕਾਲਜ ਦੇ ਭੰਗੜੇ 'ਚ ਨੰਬਰ ਨੇ ਵੰਨ ਕੁੜੀਏ। ਪੱਗਾਂ ਪੋਚਵੀਆਂ ਜਦੋਂ ਲੈਣ ਬੰਨ੍ਹ ਕੁੜੀਏ ਨੀ, ਮੁੰਡੇ ਖਾਲਸਾ ਕਾਲਜ ਦੇ ਭੰਗੜੇ 'ਚ ਨੰਬਰ ਨੇ ਵੰਨ ਕੁੜੀਏ। ਪਰ ਅੱਜ ਚੱਕ ਰਾਮੂ ਦੀ ਧਰਤੀ ਤੇ ਮੇਰਾ ਦਿਲ ਜਿਹੜਾ ਇਹ ਕਹਿ ਰਿਹਾ ਹੈ ਕਿ ਸ਼ੀਲੂ ਨੂੰ ਮੈਂ ਮਹਾਬਲੀ ਦਾ ਖਿਤਾਬ ਦਿੰਦਾ ਹੈ, ਸ਼ੀਲੂ ਨੂੰ ਮੈਂ ਮਹਾਬਲੀ ਦਾ ਖਿਤਾਬ ਦਿੰਦਾ ਹੈ। ਅੱਜ ਜੋ ਖੁਸ਼ ਹੋ ਕੇ ਉਹ ਖੇਡਿਆ ਨਾ, ਇਹ ਚੱਕ ਰਾਮੂ ਦੀ ਧਰਤੀ ਭਾਗਾਂ ਵਾਲੀ ਹੈ। ਜਦੋਂ ਕਿਸੇ ਟਾਈਮ ਤੇ ਬਲਵਿੰਦਰ ਫਿੱਡੂ ਨੱਚਿਆ ਸੀਗਾ ਨਾ, ਅੱਜ ਉਸੇ ਤਰ੍ਹਾਂ ਇਹ ਸ਼ੀਲੂ ਨੱਚਿਆ, ਇਹ ਕਬੱਡੀ ਦਾ ਮਹਾਬਲੀ ਦੇ ਤੌਰ ਤੇ ਜਾਣਿਆ ਜਾਊ।
ਚੱਲਦੇ ਮੈਚ ਦੇ ਵਿੱਚ ਮਾੜੀ ਮੋਟੀ ਕਿੰਤੂ ਪਰੰਤੂ ਹੋਈ ਹੈ। ਹਾਂ, ਲਾਈਵ ਵਾਲਾ ਦਿਖਾ ਦੇ ਸ਼ੀਲੂ ਤੇ ਇੰਦਰਪਾਲ ਐਨ
ਲਓ ਜੀ, ਦੋਨਾਂ ਨੇ ਹੱਥ ਮਿਲਾਏ ਅਮਨ।
ਹਾਂ, ਪਿਆਰ ਦੇ ਨਾਲ। ਹੱਸਦਾ।
ਭਾਈ, ਜਿਹੜੀ ਗਰਾਊਂਡ 'ਚ ਹੋ ਗਈ, ਸਾਡੀ ਗਰਾਊਂਡ 'ਚ ਹੀ ਆ, ਬਾਹਰ ਸਾਡੀ ਕੋਈ ਨਹੀਂ, ਬਾਹਰ ਮੇਰਾ ਛੋਟਾ ਭਰਾ ਵਾ।
ਹਾਂਜੀ, ਬਹੁਤ ਤਾੜੀਆਂ ਮਾਰ ਦਿਓ ਜ਼ੋਰਦਾਰ।
ਲੈ ਵੀ ਇੰਦਰ।
ਇਹ ਇੰਨੇ ਨਾਲ ਬੰਟੀ ਮੇਲਾ ਵੀ ਬਣ ਜਾਂਦਾ ਹੈ ਪਿਆਰ ਦੇ ਨਾਲ।
ਕਿ ਜੋ ਅਮਨ ਗਰਾਊਂਡ ਵਿੱਚ ਹੈ, ਉਹ ਗਰਾਊਂਡ ਵਿੱਚ ਹੈ। ਜੱਸੀ ਵੀ ਸਾਡੇ ਗੜ੍ਹੀ ਮਹਾਂ ਸਿੰਘ ਵਾਲੇ ਅਮਰੀਕਾ ਵਾਲੇ ਪੁੱਜ ਗਏ। ਬਿੱਟੂ, ਇਹਨੂੰ ਸਪੋਰਟਸਮੈਨਸ਼ਿਪ ਕਹਿੰਦੇ ਆ, ਇਹਨੂੰ ਸਪੋਰਟਸਮੈਨਸ਼ਿਪ ਕਹਿੰਦੇ ਆ। ਲੈ ਵੀ ਸ਼ੀਲੂ, now you will be known as Mahabali of kabaddi. Mahabali Satpal ਹੋਇਆ ਮਾਸਟਰ ਦਾ ਪਹਿਲਵਾਨ, ਅੱਜ ਤੂੰ ਕਬੱਡੀ ਦਾ ਮਹਾਬਲੀ ਹੈ। ਤੈਨੂੰ ਇਹ ਖਿਤਾਬ ਦਿੰਦੇ ਆ ਕਿਉਂਕਿ ਤੂੰ ਸਾਡੇ ਇਲਾਕੇ ਵਿੱਚ ਆਇਆ। ਇਹ ਸਾਰਾ ਇਲਾਕਾ ਕਬੱਡੀ ਦੇ ਦੀਵਾਨੇ ਨੇ। ਆ ਸੁੱਖਾ ਦੇਖ, ਇਹ ਸਾਡੇ ਦੀਵਾਨੇ ਨੇ, ਸਾਨੂੰ ਪਿਆਰ ਕਰਦੇ ਨੇ। ये ਸ਼ੀਲੂ ਸ਼ੀਲੂ क्या है, ये ਸ਼ੀਲੂ ਸ਼ੀਲੂ।
ਪਲੀਜ਼ ਗਰਾਊਂਡ ਕਲੀਅਰ ਕਰਨੀ ਹੈ ਜੀ, ਗਰਾਊਂਡ ਬਿਲਕੁਲ ਕਲੀਅਰ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।